ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਦੋਦਰ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਨੂੰ ਦੋ ਐਨੀਮਲ ਦਿਖਾਵਾਂਗੇ, ਇੱਕ ਤਾਂ ਤੋਕੜ ਆ ਜੀ ਚੰਗੀ ਐਚ ਵੱਡੀ ਤੇ ਇੱਕ ਟੌਪ ਦੀ ਜਰਸੀ, ਰੰਗ ਪ੍ਰਿੰਟ ਬਹੁਤ ਚੰਗਾ ਜੀ ਜਰਸੀ ਦਾ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ। ਨਾਂ ਗੁਰਮੀਤ ਸਿੰਘ ਹੈ ਜੀ, ਪਿੰਡ ਦੋਦਰਾ, ਤਹਿਸੀਲ ਮੋਗਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
9876230155।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ ਜੀ। ਸੂਆ ਵੀਰੇ ਕਿੰਨਵਾਂ ਸੂਈ ਹੈ ਜੀ ਇਹ?
ਸੂਆ ਵੀਰੇ ਦੂਜਾ ਇਹ।
ਦੂਜਾ ਸੂਈ ਵੀ ਹੈ।
ਹਾਂਜੀ ਹਾਂਜੀ।
ਠੀਕ ਹੈ, ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਤੇ ਇਹਨੂੰ ਹੋ ਗਏ ਹੋਣਗੇ ਜੀ 6-7 ਮਹੀਨੇ ਹੋ ਗਏ, ਆਪਾਂ ਮਤਲਬ ਐਂ ਮਤਲਬ ਪਹਿਲਾਂ ਲਈ ਸੀ ਕਿਸੇ ਤੋਂ।
ਠੀਕ ਹੈ, ਲਈ ਵੀ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ, ਆਪਾਂ ਸੂਈ ਸਵਾਈ ਲਈ ਸੀਗੀ।
ਹਾਂਜੀ ਹਾਂਜੀ।
ਠੀਕ ਆ, ਤੇ ਹੁਣ AI ਵਗੈਰਾ ਹੋਈ ਹੈ ਜੀ?
ਨਹੀਂ, ਇਹ ਥੋੜੀ ਮਤਲਬ ਹੀਟ 'ਚ ਕਰਕੇ ਥੋੜਾ ਉਹ ਆ ਤਾਂ ਮਤਲਬ ਦੁੱਧ ਦਾ ਫਰਕ ਪੈ ਜਾਂਦਾ ਮਾੜਾ ਮੋਟਾ, ਜਾਣੀ ਕਿ ਊਂ ਦੁੱਧ 8 ਕਿੱਲੋ ਦੇ ਕੋਲ ਇਹ ਆਈ ਹੋਈ ਨਹੀਂ।
ਜਿਹੜਾ ਅੱਜ ਦਾ ਦੁੱਧ ਹੈਗਾ ਉਹ 8 ਕਿਲੋ ਆ। ਹੁਣ ਇਸ ਵਕਤ ਹੀਟ 'ਚ ਹੈ ਜੀ?
ਹਾਂਜੀ ਹਾਂਜੀ।
AI ਤਾਂ ਨਹੀਂ ਕਰਾਈ ਜੀ?
ਨਹੀਂ ਹੋਈ ਨਹੀਂ।
ਕੋਈ ਨਹੀਂ ਜੀ। ਠੀਕ ਆ ਬਾਈ, ਥਣਾਂ ਦੀ ਓਕੇ ਆ ਜੀ?
ਹਾਂ, ਜਮਾ ਓਕੇ ਆ ਜੀ।
ਠੀਕ ਆ, ਹੀਟ ਤੋਂ ਪਹਿਲਾਂ ਦੁੱਧ ਕਿੰਨਾ ਸੀਗਾ ਜੀ?
ਦੁੱਧ ਇਹਦੇ ਕੋਲ ਸੀਗਾ 10 ਕਿੱਲੋ ਜੀ।
ਉਹ ਥੋੜਾ ਜਿਹਾ ਕਰ ਜਾਂਦਾ, ਬਾਕੀ ਮੌਸਮ ਗਰਮ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੋਰ ਕੇ ਦਿਖਾ ਦੀ ਵੀਰ। ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂਈ ਆਪਾਂ ਕਹਿੰਦੇ, ਬਾਈ ਕਹਿੰਦਾ ਦੁੱਧ ਤਾਂ ਬਾਈ ਦੱਸਦਾ ਕਿ 10 ਕਿਲੋ ਹੀ ਸੀਗਾ, ਥੋੜੇ ਜਿਹੀ ਹੀਟ 'ਚ ਕਰਕੇ ਤੇ ਹੁਣ ਦੁੱਧ ਥੋੜੀ ਜਿਹੀ ਘੱਟ ਗਈ ਹੈ। ਜਿਹੜਾ ਅੱਜ ਦਾ ਦੁੱਧ ਆ ਉਹ 8 ਕਿਲੋ ਨੈਟ ਤਿਆਰ ਆ। ਰੋਕ ਲਈ ਵੀਰ। ਬਾਕੀ ਮਿਲਕ ਵੇਨ ਪੂਰੀ ਸਟਰੋਂਗ ਹੁੰਦੀ ਹੈ, ਚਾਰ ਹੀ ਥਣ ਗੈਪ ਤੇ ਲੱਗੇ ਵੇ, ਹੱਥੀ ਚਵਾਈ ਵਾਲਾ ਥਣ ਜੀ। ਫੈਕਸ ਆਰਡਰ ਆ, ਦੇਖ ਸਕਦੇ ਹੋ ਬੈਕ ਸਾਈਡ ਤੋਂ। ਹਾਈਟ ਵੀ ਕਰਮ ਵਾਲੀ ਦੀ ਚੰਗੀ ਆ। ਸੱਜਰ ਨੇ ਬਾਈ ਕਿੰਨਾ ਕੁ ਦੁੱਧ ਦਿੱਤਾ ਜੀ ਇਹਨੇ?
ਸੱਜਰ ਦਾ ਵੀਰੇ ਸੀਗਾ ਉਦੋਂ 15-16 ਕਿੱਲੋ ਦੁੱਧ ਸੀ।
ਠੀਕ ਹੈ ਜੀ, ਸੱਜਰ ਦੇ ਹੇਠਾਂ ਬਾਈ ਦੱਸਦਾ 15-16 ਕਿਲੋ ਦੁੱਧ ਸੀ। ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਵੇ, ਹੱਥੀ ਚਵਾਈ ਵਾਲਾ ਥਣ ਜੀ। ਥਣ ਕੱਲਾ ਕੱਲਾ ਨਿਖੜਵਾਂ। ਥਣਾਂ ਦਾ ਵੀਰੇ ਕੋਈ ਭੂਰ ਛਿੱਟਾ?
ਨਾ ਜੀ, ਜਮਾ ਓਕੇ ਥਣਾ।
ਜ਼ਿੰਮੇਵਾਰੀ ਹੈ ਜੀ।
ਹਾਂਜੀ ਹਾਂਜੀ, ਪੂਰੀ ਸੀਲ ਸਲੱਗ ਹੈ ਜੀ।
ਸੀਲ ਸਲੱਗ ਵੀ ਪੂਰੀ ਹੈ ਜੀ। ਠੀਕ ਆ, ਡਿਮਾਂਡ ਵੀਰੇ ਇਹਦੀ ਕੀ ਰਹਿਣ ਵਾਲੀ ਜੀ?
ਡਿਮਾਂਡ ਵੀਰੇ ਇਹਦੀ ਆਪਾਂ ਦੇਣ ਲੈਣ 20,000 ਦੀ ਆ, ਮਾਣ ਤਾਣ ਕਰਦੇ ਹਾਂ ਵਿੱਚ।
ਠੀਕ ਆ ਜੀ, ਫਿਕਸ ਜੇ ਮੁੱਲ ਹੀ ਹੈ ਜੀ।
ਠੀਕ ਹੈ ਜੀ। ਹਾਂਜੀ, ਜਮਾ ਫਿਕਸ ਜੀ।
ਚਲੋ ਆਏ ਗਏ ਤਾਂ ਮਾੜਾ ਮੋਟਾ ਹੋ ਜਾਊਗਾ ਜੀ।
ਹਾਂਜੀ।
20,000 ਜਾਇਜ਼ ਡਿਮਾਂਡ ਆ ਜੀ। 8 ਕਿਲੋ ਦੁੱਧ ਬਾਈ ਦੇ ਘਰੇ ਜੋਕ ਕੇ ਲੈ ਜਾਓ, ਦੁੱਧ 10 ਹੀ ਆ ਜੀ, ਵੱਧ ਜਾਊਗੀ ਜਿੱਦਾਂ ਹੀਟ ਤੋਂ ਬੰਦ ਹੋ ਗਈ ਜੀ। ਬਾਕੀ ਜਿਹਨੂੰ ਪਸੰਦ ਆਊਗਾ ਤਸੱਲੀ ਪਰਖ ਤੁਸੀਂ ਕਰਨੀ ਆ। ਮਿਲਕ ਵੇਨ ਇਧਰਲੇ ਪਾਸੇ ਵੀ ਪੂਰੀ ਸਟਰੋਂਗ ਆਉਂਦੀ ਆ, ਚਾਰ ਹੀ ਥਣ। 20,000 ਤੋਂ ਲੈਸ ਬਾਈ ਕਹਿੰਦਾ ਕਰ ਦਾਂਗੇ, ਕਨੈਕਟ ਬਾਈ ਨਾਲ ਕਰ ਸਕਦੇ ਆ। ਇੱਕ ਬਾਈ ਕੋਲ ਬਹੁਤ ਸੋਹਣੀ ਜਰਸੀ ਆ।
ਥੋੜਾ ਥੋੜਾ ਡੱਬ ਆ ਜੀ, ਕਿਸੇ ਕਿਸੇ ਤੁਸੀਂ ਵੇਖਿਆ ਹੀ ਹੋਊਗਾ ਜਰਸੀ 'ਚ ਆ ਜਾਂਦਾ, ਪਰ ਜਿੰਨੀਆਂ ਕੁ ਗਾਂਆਂ ਮੈਂ ਵੇਖੀਆਂ ਜੀ ਡੱਬ ਵਾਲੀਆਂ, ਦੁੱਧ ਕਰਮ ਵਾਲੀਆਂ ਚੰਗਾ ਦੇ ਜਾਂਦੀਆਂ ਤੇ ਤਿਆਰੀ ਵੀ ਚੰਗੀ ਕਰਦੀਆਂ। ਸੂਆ ਵੀਰੇ ਕਿੰਨਵਾਂ ਜੀ?
ਇਹਦਾ ਦੂਜਾ ਸੂਆ ਜੀ।
ਦੂਜਾ ਸੂਆ, ਠੀਕ ਹੈ ਵੀਰੇ। ਦਿਨ ਕਿੰਨੇ ਲੈਂਦੀ ਹੈ?
ਦਿਨ ਵੀਰੇ 5 ਤੋਂ 6 ਵੀ ਲੈ ਸਕਦੀ ਹੈ।
ਡੇਟ ਮੁਤਾਬਕ ਪਏ ਆ, ਬਾਕੀ ਚਲੋ ਇੱਕ ਅੱਧਾ ਦਿਨ ਵੱਧ ਘੱਟ ਵੀ ਹੋ ਸਕਦਾ।
ਹਾਂਜੀ। ਹਾਂ, ਇੱਧਰ ਉੱਧਰ ਹੋ ਜਾਂਦਾ ਕਈ ਵਾਰੀ ਮਤਲਬ।
ਠੀਕ ਹੈ ਬਾਈ, ਪਿਛਲੇ ਸੂਏ ਕਿੰਨਾ ਦੁੱਧ ਚੋਇਆ ਜੀ?
ਇਹਦੇ ਕੋਲ ਸੀਗਾ ਜੀ 16 ਕਿਲੋ ਦੁੱਧ। ਹਾਂਜੀ।
16 ਜਾਊ ਪਲੱਸ ਬਾਈ।
ਹਾਂਜੀ, ਜਾਓ।
ਥਣਾਂ ਦੀ ਓਕੇ ਹੈ ਜੀ?
ਜਮਾ ਓਕੇ ਹੈ ਜੀ।
ਠੀਕ ਹੈ, ਤੋਰ ਕੇ ਦਿਖਾ ਦੀ ਜੀ। ਸੋਹਣੀ ਫੇਸ ਕੁਆਲਿਟੀ ਜੀ, ਰੰਗ ਰੂਪ ਦੀ ਪੂਰੀ ਚੰਗੀ ਆ। ਡੇਟ ਮੁਤਾਬਕ 5 ਤੋਂ 6 ਦਿਨ ਪਏ ਆ, ਯਾਨੀ ਤੁਸੀਂ ਹਫ਼ਤਾ ਹੀ ਮੰਨ ਕੇ ਆ ਜਾਓ ਜੀ। ਫੇਸ ਕੁਆਲਿਟੀ ਸੋਹਣੀ ਆ, ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਥਣ, ਫਿਕਸ ਅਡਰ ਆ। ਬਾਲ ਢਿੱਲਾਂ ਹਵਾਨੇ 'ਚ ਬਹੁਤ ਪਈਆਂ ਨੇ ਜੀ, ਸਾਰੀਆਂ ਬਾਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ। 15-16 ਕਿਲੋ ਦੁੱਧ ਬਾਈ ਦੱਸਦਾ ਕਿ ਪਿਛਲੇ ਸੂਏ ਦਾ ਦਿੱਤਾ ਹੋਇਆ। ਐਤਕੀ ਯਾਰ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਸ਼ਾਈਨਿੰਗ ਵਾਲੀ ਸਕਿਨ ਹੈ ਜੀ, ਸੋਹਣੀ ਫੇਸ ਕੁਆਲਿਟੀ, ਛੋਟਾ ਜਿਹਾ ਗੋਲ ਕੰਨ ਆ, ਬਾਕੀ ਥਣਾਂ ਦੇ ਸਾਈਜ਼ ਸੋਹਣੇ, ਗੈਪ ਤੇ ਲੱਗੇ ਵੇ ਆ, ਹੱਥੀਂ ਚਵਾਈ ਵਾਲਾ ਥਣ ਆ ਜੀ, ਫਿਕਸ ਅਡਰ ਆ, ਚੈੱਕ ਕਰ ਸਕਦੇ ਹੋ ਜੀ। ਹਵਾਨਾ ਪੂਰਾ ਫਿਕਸ ਆ, ਹਜੇ ਦਿਨ ਪਏ ਆ ਜੀ, ਦਿਨਾਂ ਤੀਕਰ ਤਾਂ ਪੂਰਾ ਸੋਹਣਾ ਤੇ ਵੱਡਾ ਹਵਾਨਾ ਤਿਆਰ ਕਰੂਗੀ ਜੀ। ਗੁਲਾਬੀ ਥਣ ਕੱਲਾ ਕੱਲਾ ਨਿਖੜਵਾਂ। ਲੈ ਚੱਲੇ ਵੀਰ ਅੱਗੇ ਨੂੰ। ਬਾਕੀ ਕੱਚੀ ਆ, ਅੱਜ ਤੁਹਾਨੂੰ ਥੋੜੀ ਜਿਹੀ ਭਾਅ 'ਚ ਮਿਲ ਜਾਣੀ ਆ। ਜਿੱਦੇ ਕਰਮ ਵਾਲੀ ਤਿਆਰ ਹੋ ਗਈ ਫਿਰ ਉਹਦੇ ਮੁੱਲ ਹੋਰ ਹੋਊਗਾ, ਜੇ ਬੱਚਾ ਚੰਗਾ ਦੇਗੀ ਤਾਂ ਤੁਹਾਨੂੰ ਇਹ ਵੀ ਪਤਾ ਕਿ ਮੁੱਲ ਦਾ ਫਰਕ ਪੈ ਜਾਣਾ ਜੀ। ਅੱਜ ਦੀ ਡਿਮਾਂਡ ਵੀਰੇ ਇਹਦੀ?
ਅੱਜ ਦੀ ਵੀਰੇ, ਅੱਜ ਦੀ ਡਿਮਾਂਡ ਦੇਣ ਲੈਣ ਵਾਲੀ 49,000 ਰੁਪਏ ਜੀ।
ਹੋ ਜੂ ਲੈਸ ਜੀ?
ਹਾਂ, ਮਾੜਾ ਮੋਟਾ ਹੀ ਹੋਊਗਾ ਜੀ, ਮਤਲਬ ਇਦਾਂ ਨਾ ਹੋਵੇ ਵੀ ਕਈ ਵਾਰ ਬੰਦਾ ਫੋਨ ਲਾਵੇ। ਹਾਂਜੀ ਹਾਂਜੀ ਹਾਂਜੀ, ਸੌਦੇਬਾਜ਼ੀ ਚ ਨਾ ਪਵੇ।
ਸੌਦੇਬਾਜ਼ੀ 'ਚ ਨਾ ਪਵੇ। ਸੌਦੇਬਾਜ਼ੀ ਚਲੋ ਆਏ ਮਾੜਾ ਮੋਟਾ ਵਿੱਚੋਂ ਮਾਣ ਤਾਣ ਖੁਸ਼ੀ ਨਾਮੇ ਹੋ ਜਾਊਗਾ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਬਾਈ ਕਹਿੰਦਾ ਸੌਦੇਬਾਜ਼ੀ 'ਚ ਕੋਈ ਵੀਰ ਨਾ ਪਵੇ। ਅੱਜ ਦੀ ਡਿਮਾਂਡ 49,000 ਰੁਪਈਆ, ਵਿੱਚੋਂ ਲੈਸ ਬਾਈ ਕਹਿੰਦਾ ਕਰ ਦਾਂਗੇ ਜੀ। ਜਿਹਨੂੰ ਪਸੰਦ ਆਊਗੀ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।